ਇਹ ਬੜੀ ਤੜफी ਹੋਣੀ ਹੈ ਕਿ ਇਹੋ ਸਿੰਗਰ ਨੂੰ ਇਸ ਰਾਹ ਕੱਟੀ ਹੋਣੀ ਹੈ ਸਾਹਰੇ ਬੰਦੇ ਨੂੰ ਇੰਦਾ ਹੀ ਤੜਪਾਣਾ ਨੂੰ ਵਾਏ ਵਾਏ ਨਾ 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 ਜਦੋਂ ਨਾ ਨਾ ਕਿਤੇ ਅਸ਼ੋਕੀ ਤੇ ਵੀ ਅਸ਼ੋਕੀ ਦਾ ਪਾਉਣਾ ਪਾਉਣਾ ਤਾਂ ਮੈਂ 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 ਤਾਂ ਮ ਹਾਂਜੀ ਜੀ ਜਿਹੜਾ ਉਹਦੇ ਪੁੱਛੀਦਾ ਮੀਸ਼ਾ ਚੋਪੋ ਜਾ ਬਟੇ ਨੋ ਇਹ ਵਾਲਾ ਪੁੱਛ ਨਾ ਗੱਲ ਸੁਣ ਗੱਲ ਸੁਣ ਦੇਖੋ ਜਾਨ ਨਾ ਮੈਂ ਕੀ ਨਿੱਕੀ ਜਿਹੇ ਬਣਾਉਂਦਾ ਨਾ ਨਾ ਬਣਾਉਂਦਾ ਤੇ ਕੀ ਬਣਾਉਣੀ ਮੈਂ ਜੱਲੀ ਸਾਰੇ ਬਟੇ ਸਾਰੇ ਵੀਰ ਦੇ ਨਾਮ ਸਾਰਾ ਪੰਜਾਬ ਦਾ ਸਾਰਾ ਇੰਡੀਆ ਤੇਰੇ ਨਾਲ ਹੈ ਸਾਰੇ ਪਿੰਡਾਂ ਦਾ ਸਾਰੇ ਨਾਲ ਨਹੀਂ ਅੱਛਾ ਅੱਛਾ ਅਚਲ ਮੈਂ ਭਰਾਵਾਂ ਨੂੰ ਦੋਤਾ ਮੇਰਾ ਨਾਮ ਵਾਹ ਹੈ ਆਹ ਭਰਾ ਦਾ ਸਿਰ ਤੇ ਰੱਖ ਤੇ ਅਰਦਾਸ ਕਰੀ ਵੀ ਮਹਾਰਾ ਤੇਰੇ ਭਰਾ ਦੇ ਬਲ ਬਖਸ਼ਣ ਉਹਨੂੰ ਟੰਗਾ ਦੇ ਆਪਾਂ ਹਾਂ ਉਹਨੂੰ ਸਿਰ ਤੇ ਮਾਣੀ ਉਹੋ ਹੀ ਮੇਰੇ ਉਹੋ ਹੀ ਸਹਾਰਾ ਇਹ ਬੜੀ ਤਰਹੀ ਹੋਣੀ ਹੈ ਕਿਵੇਂ ਹੋ ਜੰਗਲਾਂ ਦੇ ਸਰਾਸ ਘੱਟੀ ਹੋਣੀ ਆ ਪੂਰੇ ਸਾਹੜੇ ਬੰਦੇ ਨੂੰ ਇੰਦਾ ਹੀ ਤੜਫਾਣਾ ਦੂ ਵਾਹ ਮੇਰੇ ਦਫਤਰੀ ਘਾਜੇ ਨੂੰ ਟੰਗ ਵੇਢੇ ਨਾ ਦਫਤਰੀ ਨੰਬਰ ਇਹਨਾਂ ਦਫਤਰੀਆਂ ਅੰਦਰ ਹੁੰਦੇ ਆ ਮੇਰੀ ਧੀ ਨੂੰ ਵੀ ਕੋਈ ਸ਼ਾਮ ਨਹੀਂ ਮਿਲਣੀ ਮੇਰੀ ਬੱਚੀ ਨੂੰ ਤਾਂ ਨਹੀਂ ਕਿਹਾ ਉਹਨੇ ਸਜਾ ਵਾਦਾ ਕਰਕੇ ਜਾ ਰਹੇ ਨੇ ਬੇਟੇ ਧੁਆਣ ਦੇ ਸਜਾ ਦੇਖੀ ਮੈਨੂੰ ਵੀ ਤੇ ਪਾਣੀ ਲੱਗਦਾ ਮੈਂ ਤੈਨੂੰ ਕਹਿਤਾ ਹਾਂ ਇੱਥੇ ਇਕੱਲਾ ਰਹੋ ਪਾਣੀ ਪੀਓ ਪਾਣੀ ਦੋ ਅੱਪਰ ਮਿਲਾ ਦਿਓ ਫੜ ਪਾਣੀ ਫੜ ਕੋਟ ਪਾਣੀ